ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦੇ ਮਿਸ਼ਨ ਨੂੰ ਇਕੱਠੇ ਹੋਣ ਦੇ ਵਿੱਚ ਸਾਡਾ ਮੇਨ ਮਕਸਦ ਇਹ ਆ ਕਿ ਕੱਲ੍ਹ ਦੀ 26 ਜਨਵਰੀ ਦੇ ਮੌਕੇ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਜੋ ਕਿਸੇ ਇਨਸਾਨ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਬੁੱਤ ਤੋੜਿਆ ਗਿਆ ਹੋਇਆ, ਉਸ ਸੰਬੰਧ ਵਿੱਚ ਇਕੱਠੇ ਹੋਏ ਆ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਉਹ ਕਿਸੇ ਵੀ ਸਮਾਜ ਜਾਂ ਧਰਮ ਨਾਲ ਸੰਬੰਧਿਤ ਰੱਖਦਾ ਹੋਵੇ, ਉਸ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜੋ ਵੀ ਕਾਰਵਾਈ ਬਣਦੀ ਹੈ, ਉਹ ਤੇ ਕਰਨੀ ਚਾਹੀਦੀ ਹੈ, ਨਹੀਂ ਤਾਂ ਵਾਲਮੀਕੀ ਭਾਈਚਾਰਾ ਆਪਣੇ ਦਮ ਤੇ ਉਸ ਤੇ ਕਾਰਵਾਈ ਕਰੇਗਾ। ਔਰ ਅਸੀਂ ਹਮੇਸ਼ਾ ਹੀ ਅੱਗੇ ਤੋਂ ਵੀ, ਪਹਿਲੋਂ ਤੋਂ ਵੀ ਬਾਬਾ ਸਾਹਿਬ ਅੰਬੇਡਕਰ ਜੀ ਲਈ ਮਿਸ਼ਨ ਕਰਦੇ ਆਏ ਹਾਂ ਤੇ ਕਰਦੇ ਰਹਾਂਗੇ, ਕਿਉਂਕਿ ਜੋ ਸਾਨੂੰ ਉਹਨਾਂ ਨੇ ਇੱਕ ਚੰਗਾ ਜੀਵਨ ਬਤੀਤ ਕਰਨ ਲਈ ਭਾਰਤੀ ਸੰਵਿਧਾਨ ਲਿਖ ਕੇ ਦਿੱਤਾ ਹੈ, ਜੋ ਉਹਨਾਂ ਦੀ ਦੇਣ ਹੈ, ਉਹ ਸਾਡੇ ਲਈ ਬਹੁਤ ਹੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਅਸੀਂ ਦੇਣ ਨਹੀਂ ਦੇ ਸਕਦੇ। ਪਰ ਸਾਡੇ ਲਈ ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜੋ ਮੇਨ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਆ, ਉਸ ਵਿਅਕਤੀ ਤੇ ਬਣਦੀ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਹੀ ਕਪੂਰਥਲਾ ਔਰ ਅੱਗੇ ਤੋਂ ਵੀ ਕਪੂਰਥਲਾ ਬੰਦ ਕਰਾਂਗੇ। ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ। ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਜੋ 26 ਤਰੀਕ ਨੂੰ ਮੰਦਭਾਗੀ ਘਟਨਾ ਹੋਈ ਸੀ, ਜਿਸ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਪੁਤਲਾ ਉੱਤੇ ਚੜ੍ਹ ਕੇ ਹਥੌੜਿਆਂ ਦੇ ਨਾਲ ਤੋੜਿਆ ਗਿਆ ਤੇ ਸੰਵਿਧਾਨ ਨੂੰ ਜਲਾਇਆ ਗਿਆ। ਉਸ ਵਿੱਚ ਉਹ ਵਿਅਕਤੀ ਉੱਥੇ ਗ੍ਰਿਫਤਾਰ ਤਾਂ ਕਰ ਲਿਆ ਗਿਆ। ਸਾਰੇ ਸੰਗਤ ਦਿਨ ਦੀ ਮੌਜੂਦਗੀ ਦੇ ਵਿੱਚ ਇਹ ਕਾਂਡ ਹੋਇਆ ਵਾ, ਸਭ ਨੂੰ ਪਤਾ ਹੈ, ਪ੍ਰਸ਼ਾਸਨ ਵੀ ਉੱਥੇ ਥੋੜ੍ਹਾ ਬਹੁਤਾ ਮੌਜੂਦ ਹੋਊਗਾ। ਇਸ ਵਿੱਚ ਜੋ ਵੀ ਉਹਦੇ ਬੈਕ ਸ਼ਰਾਰਤੀ ਅਨਸਰ ਹੈਗੇ ਆ, ਉਹ ਤੇ ਚਲੋ ਜਿਹੜਾ ਫੜ ਲਿਆ ਵਾ, ਫੜ ਲਿਆ, ਜਿਹੜੇ ਇਹਦੇ ਬੈਕ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਕਰਾਇਆ ਵਾ, ਪ੍ਰਸ਼ਾਸਨ ਉਹਦੇ ਤੇ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੇ। ਸੋ ਆਪ ਸਭ ਨੂੰ ਇਹ ਬੇਨਤੀ ਹੈ ਕਿ ਉਸ ਵਿੱਚ ਸਾਰੇ ਰਲ ਮਿਲ ਕੇ ਇਦਾਂ ਦੀ ਘਟਨਾ ਹੁੰਦੀ ਤਾਂ ਉਹਦੇ ਵਿੱਚ ਅੰਦੋਲਨ ਕਰਿਆ ਕਰੀਏ, ਤਾਂ ਕਿ ਜੋ ਇਹੋ ਜਿਹੇ ਸ਼ਰਾਰਤੀ ਅਨਸਰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ। ਜੈ ਭੀਮ, ਜੈ ਭਾਰਤ। ਕੱਟ ਕੇ ਬਣਾਇਆ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਆ ਕਿ ਅੰਮ੍ਰਿਤਸਰ ਵਿੱਚ ਸੋ ਸਾਡੇ ਭਗਵਾਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਰੂਪ ਦੇ ਨਾਲ ਕੁਝ ਸ਼ੈਤਾਨੀ ਵਾਦਕ ਜਿਹੜਾ ਇਨਸਾਨ ਆ, ਉਹਦੇ ਵੱਲੋਂ ਬੇਅਦਬੀ ਕੀਤੀ ਗਈ ਆ ਤੇ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਜਿਨ੍ਹਾਂ ਦੀ ਸਾਨੂੰ ਬਹੁਤ ਹੀ ਸਾਨੂੰ ਕੁਰਬਾਨੀਆਂ ਦੇ ਕੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਪੜ੍ਹਨ ਯੋਗ ਕੀਤੇ ਆ ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਿਨ੍ਹਾਂ ਨੇ, ਤੇ ਜੋ 26 ਜਨਵਰੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਵਿੱਚ ਇਹ ਗੰਦੀ ਘਟਨਾ ਕੀਤੀ ਆ, ਉਸ ਵਿਅਕਤੀ ਨੂੰ ਜਲਦੀ ਤੋਂ ਜਲਦੀ ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸੋ ਉਹ ਵਿਅਕਤੀ ਬਲਕਿ ਉਹ ਇੱਕ ਹੀ ਨਹੀਂ ਆ, ਉਹਦੇ ਨਾਲ ਹੋਰ ਵੀ ਕੋਈ ਮੌਜੂਦ ਹੋਣਗੇ। ਸੋ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਆ, ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੋ ਸਕਦਾ। ਇਹ ਸਾਜ਼ਿਸ਼ ਕੀਤੀ ਗਈ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਰੂਪ ਦੇ ਨਾਲ। ਕਦੀ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜੇ ਜਾਂਦੇ ਆ, ਕਦੀ ਸਾਡੇ ਧਰਮਾਂ ਦੇ ਨਾਲ ਬੇਅਦਬੀਆਂ ਹੁੰਦੀਆਂ ਆ। ਸੋ ਇਹਦੇ ਵਿੱਚ ਉਹ ਗੰਦੀਆਂ ਜਿੰਨੀਆਂ ਵੀ ਹੈ ਵਿੱਚ ਸੰਤਾਨਾਂ, ਜਿੰਨੇ ਵੀ ਇਨਸਾਨ ਆ ਨਾਲ ਮੌਜੂਦ ਆ, ਇਹ ਉਹਨਾਂ ਦੀਆਂ ਹਰਕਤਾਂ, ਇਕੱਲੇ ਬੰਦੇ ਦਾ ਕੰਮ ਨਹੀਂ ਆ। ਅਸੀਂ ਪੰਜਾਬ ਸਰਕਾਰ, ਸੈਂਟਰ ਗਵਰਨਮੈਂਟ ਵੱਲੋਂ ਇਹ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਸਾਨੂੰ ਬਿਲਕੁਲ ਬਰਦਾਸ਼ਤ ਨਹੀਂ ਇਹ ਚੀਜ਼ਾਂ। ਸੋ ਜੇ ਨਾ ਕੋਈ ਕਾਰਵਾਈ ਕੀਤੀ ਗਈ ਤਾਂ ਅਸੀਂ ਏਦਾਂ ਹੀ ਰੋਸ ਪ੍ਰਦਰਸ਼ਨ ਕਰਦੇ ਰਵਾਂਗੇ ਤੇ ਪੂਰਾ ਪੰਜਾਬ ਬੰਦ ਕਰਨ ਦਾ ਐਲਾਨ ਕਰਦੇ ਆ। ਸੋ ਸਾਨੂੰ ਬਹੁਤ ਹੀ ਇਹ ਵਾਲਾ ਜੋ ਵੀ ਘਟਨਾ ਕੀਤੀ ਗਈ ਆ, ਸਾਡੇ ਤੋਂ ਬਰਦਾਸ਼ਤ ਨਹੀਂ ਹੋਈ। ਸੋ ਅਸੀਂ ਪੰਜਾਬ ਗੌਰਮੈਂਟ ਦੇ ਮੂਹਰੇ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਰੂਪ ਦੇ ਨਾਲ ਜੋ ਬੇਅਦਬੀ ਕੀਤੀ ਹੈ, ਅੱਜ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਨਾਲ ਬੇਅਦਬੀ ਕੀਤੀ ਹੈ। ਸੋ ਕੱਲ੍ਹ ਸਾਨੂੰ ਜੇਕਰ ਕੋਈ ਵੀ ਵਿਅਕਤੀ ਏਦਾਂ ਦਾ ਕੋਈ ਮਿਲ ਗਿਆ, ਤਾਂ ਅਸੀਂ ਉਹਦਾ ਬਹੁਤ ਬੁਰਾ ਅੰਜਾਮ ਕਰਾਂਗੇ। ਸੋ ਜੇ ਨਾ ਕੋਈ ਉੱਤੇ ਕਾਰਵਾਈ ਕੀਤੀ ਗਈ ਤਾਂ ਅਸੀਂ ਪੂਰਾ ਪੰਜਾਬ ਬੰਦ ਕਰਾਂਗੇ। ਤਾਂ ਜੋ ਕਿ ਇਹੋ ਜਿਹੇ ਗੰਦੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੇ ਸਾਡੀ ਦਲਿਤ ਸੁਰੱਖਿਆ ਸੈਨਾ, ਬੀਐਸਐਸ ਭਾਰਤ, ਦਲਿਤ ਸਮਾਜ ਸਾਡਾ ਉਹਦਾ ਡਟ ਕੇ ਵਿਰੋਧ ਕਰੇਗਾ। ਸੋ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਬੋਲੋ ਭਾਈ।